ਮੇਰਾ ਨਾਮ ਤਰਸੇਮ ਸਿੰਘ ਹੈ ਜੀ। ਮੈਂ ਵਾਰਡ ਨੰਬਰ ਚਾਰ ਦਾ ਅਮਲੋਹ ਦਾ ਵਾਸੀ ਹਾਂ ਜੀ। ਮੈਂ ਕਈ ਵਾਰ ਦਵਾਈ ਲੈਣ ਅੱਗੇ ਵੀ ਆਇਆ ਜੀ, ਹੁਣ ਮੈਂ ਤੀਸਰੀ ਵਾਰ ਆਇਆ ਜੀ। ਮੇਰੀਆਂ ਰਿਪੋਰਟਾਂ ਦਿੱਤੀਆਂ ਨੇ, ਅੱਜ ਮੈਂ ਲੈਣ ਆਇਆ ਜੀ। ਡਾਕਟਰ ਸਾਹਿਬ ਬਹੁਤ ਵਧੀਆ ਨੇ, ਸਾਰਾ ਸਟਾਫ ਬਹੁਤ ਅੱਛਾ ਹੈ।
ਮੇਰਾ ਨਾਮ ਕਿਰਨ ਹੈ। ਪਿੱਠ ਦੀ ਦਵਾਈ ਲੈਣ ਆਉਂਦੀ ਹਾਂ ਜੀ। ਪਿਛਲੇ ਹਫ਼ਤੇ ਤੋਂ ਆ ਰਹੀ ਹਾਂ। ਫ੍ਰੀ ਦਵਾਈਆਂ ਮਿਲਦੀਆਂ ਤੇ ਅੱਜ ਮੇਰੇ ਟੈਸਟ ਹੋਣੇ ਆ। ਡਾਕਟਰ ਸਾਹਿਬ ਵੀ ਬਹੁਤ ਵਧੀਆ ਨੇ, ਸਾਰਾ ਸਟਾਫ ਬਹੁਤ ਵਧੀਆ। ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਗਰੀਬਾਂ ਲਈ ਬਹੁਤ ਵਧੀਆ ਕੀਤਾ ਜੀ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਨਾਲ ਨਾਲ ਸਾਡੇ ਕੋਲੇ ਹੈਲਥ ਦਾ ਡਾਟਾ ਵੀ ਆਈ ਜਾਂਦਾ ਕਿ ਪੰਜਾਬ ਦੇ ਵਿੱਚ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਹੈ। ਸੋ ਉਹਦੇ ਨਾਲ ਕੀ ਹੋਊਗਾ, ਸਾਨੂੰ ਇਹ ਪਤਾ ਲੱਗੂਗਾ ਕਿ ਫਲਾਨੇ ਇਲਾਕੇ 'ਚ ਫਲਾਨੀ ਬਿਮਾਰੀ ਫੈਲ ਰਹੀ ਹੈ, ਕਿਉਂ ਨਾ ਇਹਨੂੰ ਆਪਾਂ ਹੁਣੇ ਰੋਕ ਲਈਏ ਜੜ ਤੋਂ ਹੀ, ਤਾਂ ਅਸੀਂ ਉੱਥੇ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪੀਟਲ ਖੋਲ੍ਹ ਸਕਦੇ ਹਾਂ।
ਮੇਰਾ ਨਾਮ ਕਿਰਨਾ ਦੇਵੀ ਹੈ ਜੀ, ਅਮਲੋਹ ਸ਼ਹਿਰ ਦੇ ਰਹਿਣ ਵਾਲੀ ਹਾਂ ਜੀ। ਮੈਂ ਮੈਂ ਜੀ ਪ੍ਰਾਈਵੇਟ ਦਵਾਈਆਂ ਬਹੁਤ ਖਾ ਚੁੱਕੀ ਸੀ ਜੀ, ਮੈਨੂੰ ਕੋਈ ਫਰਕ ਨਹੀਂ ਜੀ ਪਿਆ। ਨਾਲ ਜੀ ਪੈਸੇ ਬਹੁਤ ਲੱਗਦੇ ਸੀਗੇ। ਮੈਨੂੰ ਆਪਣੀ ਕਲੀਨਿਕ ਬਾਰੇ ਪਤਾ ਲੱਗਾ ਜੀ ਅਮਲੋਹ ਸ਼ਹਿਰ ਚੋਂ ਜੀ, ਤਾਂ ਕਰਕੇ ਜੀ ਮੈਂ ਆਪਣੇ ਇੱਥੋਂ ਟੈਸਟ ਫ੍ਰੀ ਕਰਾਉਣ ਵਾਲੀ ਦਵਾਈ ਲੈਣ ਆਈ ਹਾਂ ਜੀ। ਪੰਜਾਬ ਸਰਕਾਰ ਦਾ ਧੰਨਵਾਦ ਆ ਜੀ।
ਸਾਨੂੰ ਬਹੁਤ ਫਾਇਦਾ ਜੀ, ਹੋਰ ਲੋਕਾਂ ਨੂੰ ਵੀ ਬਹੁਤ ਫਾਇਦਾ, ਬਹੁਤ ਲੋਕ ਆਉਂਦੇ ਨੇ ਜੀ। ਮੇਰੇ ਜੀ ਇੱਕ ਤਾਂ ਪੈਰਾਂ ਦੇ ਸੋਜਸ਼ ਸੀ, ਇੱਕ ਮੇਰੇ ਜਿਗਰ ਦੇ ਵੀ ਗਰਮੀ ਦੀ ਸ਼ਿਕਾਇਤ ਸੀ, ਮੈਂ ਉਹਦੀ ਰਿਪੋਰਟ ਕਰਾਈ ਹੋਈ ਹੈ। ਪੰਜਾਬ ਸਰਕਾਰ ਨੇ ਬਹੁਤ ਵਧੀਆ ਵਸੀਲਾ ਕੀਤਾ ਹੈ ਜੀ ਮਰੀਜ਼ਾਂ ਵਾਸਤੇ। ਨਹੀਂ ਜਾਵੇ ਕਿ ਨਹੀਂ ਜਾਵੇ, ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈ। ਬਹੁਤ ਬਹੁਤ ਧੰਨਵਾਦ ਜੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਹੂਲਤਾਂ ਸਾਨੂੰ ਦਿੱਤੀਆਂ ਨੇ ਜੀ।
ਕਲੀਨਿਕ ਖੁੱਲ੍ਹਣ ਦੇ ਬਹੁਤ ਫਾਇਦੇ ਹੋਏ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।